ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜਲ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਖਾਸ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ 16 ਅਗਸਤ 2025 ਜਨਮ ਅਸ਼ਟਮੀ ਵਾਲੇ ਦਿਨ ਕਰਨਾ ਹੋਵੇਗਾ। ਇਸ ਉਪਾਅ ਨੂੰ ਮਾਤਾ ਪਿਤਾ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੇ ਬੱਚਿਆਂ ਦੇ ਵਿਆਹ ਯੋਗ ਦੇ ਲਈ ਆਸਾਨੀ ਦੇ ਨਾਲ ਕਰ ਸਕਦੇ ਨੇ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਇਹ ਉਪਾਅ 101% ਰਿਜ਼ਲਟ ਦੇਣ ਵਾਲਾ ਹੈ। ਇਸ ਉਪਾਅ ਨੂੰ ਤੁਸੀਂ 16 ਅਗਸਤ ਜਨਮ ਅਸ਼ਟਮੀ ਦੇ ਦਿਨ ਰਾਤ ਦੇ ਸਮੇਂ ਹੀ ਕਰਨਾ ਹੋਵੇਗਾ। ਤੁਸੀਂ ਜੇਕਰ ਰਾਤ ਦੇ ਸਮੇਂ ਇਸ ਉਪਾਅ ਨੂੰ ਨਹੀਂ ਕਰ ਸਕਦੇ ਤਾਂ ਤੁਸੀਂ ਦਿਨ ਦੇ ਸਮੇਂ ਕਰੋ। ਵੈਸੇ ਕੋਸ਼ਿਸ਼ ਕਰੋ ਕਿ ਇਹ ਉਪਾਅ ਤੁਸੀਂ ਸੂਰਜ ਛਿਪਣ ਤੋਂ ਬਾਅਦ ਸਾਰੇ ਘਰ ਦੇ ਕੰਮਕਾਰ ਕਰਕੇ, ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਰਾਤ ਦੇ ਸਮੇਂ ਤੁਸੀਂ ਇਹ ਉਪਾਅ ਕਰੋ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਦਾ ਤੁਰੰਤ ਵਿਆਹ ਯੋਗ ਬਣ ਜਾਵੇ ਤਾਂ ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਿਓ। ਤੇ ਇਸ ਉਪਾਅ ਨੂੰ ਅਸੀਂ ਕਿਹੜੀ ਵਿਧੀ ਦੇ ਅਨੁਸਾਰ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ ਤੇ ਉਪਾਅ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਰਨ ਦੇ ਲਈ ਜਿਵੇਂ ਤੁਸੀਂ ਇਹ ਉਪਾਅ ਸ਼ਾਮ ਦੇ ਸਮੇਂ ਕਰਨਾ, ਰਾਤ ਦੇ ਸਮੇਂ ਜਦੋਂ ਤੁਸੀਂ ਸ਼ਾਮ ਦੇ ਸਮੇਂ ਨਹਾਉਣਾ ਹੈ, ਨਹਾ ਧੋ ਕੇ ਉਸ ਤੋਂ ਬਾਅਦ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਲੈਣੀ ਹੈ ਤੇ ਉਸ ਨੂੰ ਕਿਸੇ ਕਟੋਰੀ ਦੇ ਵਿੱਚ ਪਾ ਲੈਣਾ ਹੈ। ਤੇ ਤੁਹਾਡੇ ਘਰ ਦੇ ਵਿੱਚ ਗੰਗਾ ਜਲ ਹੋਵੇਗਾ ਜਾਂ ਫਿਰ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਪਿਆ ਹੋਵੇਗਾ, ਉਸ ਜਲ ਦੇ ਨਾਲ ਇਸ ਹਲਦੀ ਨੂੰ ਤੁਸੀਂ ਘੋਲ ਲੈਣਾ ਹੈ ਤੇ ਇੱਕ ਗਾੜਾ ਜਿਹਾ ਪੇਸਟ ਤਿਆਰ ਕਰ ਲੈਣਾ ਹੈ। ਇਸੇ ਤਰੀਕੇ ਦੇ ਨਾਲ ਹਲਦੀ ਦਾ ਪੇਸਟ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੀ ਵਿਆਹ ਦੀ ਕਾਮਨਾ ਨੂੰ ਲੈ ਕੇ ਭਗਵਾਨ ਕ੍ਰਿਸ਼ਨ ਤੇ ਮਾਂ ਰਾਧਿਕਾ ਦਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਮੂਰਤੀ ਜਾਂ ਚਿੱਤਰ ਬਣਿਆ ਹੋਇਆ ਏ ਜਾਂ ਫਿਰ ਭਗਵਾਨ ਕ੍ਰਿਸ਼ਨ ਲੱਡੂ ਗੋਪਾਲ ਜੀ ਦਾ ਕੋਈ ਚਿੱਤਰ ਹੋਵੇ, ਜਾਂ ਫਿਰ ਮੂਰਤੀ ਹੋਵੇ, ਕੋਈ ਵੀ ਚੀਜ਼ ਜੇਕਰ ਤੁਹਾਡੇ ਘਰ ਦੇ ਵਿੱਚ ਹੈਗੀ ਏ, ਤੁਹਾਡੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਾਇਆ ਹੋਇਆ ਉੱਥੇ ਹੈ, ਤਾਂ ਤੁਸੀਂ ਉਹਨਾਂ ਤਸਵੀਰਾਂ ਦੇ ਜਾਂ ਮੂਰਤੀਆਂ ਦੇ ਸਾਹਮਣੇ ਬੈਠ ਜਾਣਾ ਹੈ ਤੇ ਜਿਹੜਾ ਤੁਸੀਂ ਹਲਦੀ ਦਾ ਪੇਸਟ ਤਿਆਰ ਕੀਤਾ ਸੀਗਾ, ਇਹ ਹਲਦੀ ਦਾ ਪੇਸਟ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜੋ ਵੀ ਤੁਹਾਨੂੰ ਇਹ ਉਪਾਅ ਕਰਨ ਦੇ ਸਮੇਂ ਚੀਜ਼ ਚਾਹੀਦੀ ਏ, ਜੇਕਰ ਉਹ ਤੁਹਾਡੇ ਕੋਲ ਨਹੀਂ ਹੈਗੀ ਤੇ ਜਿਸ ਦਿਨ ਤੁਸੀਂ ਇਹ ਉਪਾਅ ਕਰਨਾ ਹੈ ਤਾਂ ਦਿਨ ਦੇ ਸਮੇਂ ਉਸ ਚੀਜ਼ ਨੂੰ ਤੁਸੀਂ ਬਾਜ਼ਾਰ ਤੋਂ ਜਾ ਕੇ ਖਰੀਦ ਕੇ ਵੀ ਲਿਆ ਸਕਦੇ ਹੋ। ਜੇਕਰ ਤੁਸੀਂ ਇਸ ਚੀਜ਼ ਨੂੰ ਦਿਨ ਦੇ ਸਮੇਂ ਲੈ ਕੇ ਆਉਣਾ ਭੁੱਲ ਜਾਂਦੇ ਹੋ, ਤੁਹਾਨੂੰ ਜਾਂ ਫਿਰ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਦੀ, ਤਾਂ ਇਹ ਉਪਾਅ ਕਰਨ ਦੇ ਲਈ ਤੁਸੀਂ ਦੂਸਰੀ ਆਪਸ਼ਨ ਦੇ ਨਾਲ ਵੀ ਕਰ ਸਕਦੇ ਹੋ, ਉਹ ਅੱਗੇ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ। ਤੁਹਾਨੂੰ ਚਾਹੀਦਾ ਇੱਕ ਪਿੱਪਲ ਦਾ ਪੱਤਾ। ਜੇਕਰ ਤੁਸੀਂ ਤੁਹਾਡੇ ਘਰ ਦੇ ਆਸ-ਪਾਸ ਕੋਈ ਪਿੱਪਲ ਦਾ ਦਰਖਤ ਤੇ ਦਿਨ ਦੇ ਸਮੇਂ ਤੁਸੀਂ ਉੱਥੋਂ ਲਿਆ ਕੇ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ ਪਿੱਪਲ ਦਾ ਪੱਤਾ ਨਹੀਂ ਹੈਗਾ, ਤੁਸੀਂ ਪਿੱਪਲ ਦਾ ਪੱਤਾ ਨਹੀਂ ਲਿਆ ਸਕਦੇ, ਤਾਂ ਇਸ ਦੀ ਜਗ੍ਹਾ ਤੇ ਤੁਸੀਂ ਪਾਨ ਦਾ ਪੱਤਾ ਵੀ ਬਾਜ਼ਾਰ ਤੋਂ ਖਰੀਦ ਕੇ ਲਿਆ ਸਕਦੇ ਹੋ ਇਹ ਹੀ ਉਪਾਅ ਕਰਨ ਦੇ ਲਈ। ਤੇ ਜੇਕਰ ਤੁਸੀਂ ਪਾਨ ਦਾ ਪੱਤਾ ਵੀ ਨਹੀਂ ਲਿਆ ਸਕਦੇ ਤਾਂ ਤੁਹਾਡੀ ਕੋਈ ਮਜਬੂਰੀ ਹੈ ਜਾਂ ਫਿਰ ਤੁਹਾਨੂੰ ਜ਼ਿਆਦਾ ਲੇਟ ਹੋ ਗਿਆ, ਤੁਸੀਂ ਬਾਜ਼ਾਰ ਨਹੀਂ ਜਾ ਸਕਦੇ, ਤਾਂ ਤੁਸੀਂ ਇੱਕ ਪਲੇਨ ਕਾਗਜ਼ ਵੀ ਲੈ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਇੱਕ ਪਲੇਨ ਕਾਗਜ਼ ਲੈਣ ਤੋਂ ਬਾਅਦ ਦੇ ਵਿੱਚ ਉਸ ਦੇ ਉੱਪਰ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਪਲੇਨ ਕਾਗਜ਼ ਲਿਆ ਹੋਵੇਗਾ ਤੇ ਉਸ ਦੇ ਉੱਪਰ ਤੁਸੀਂ ਜਿਵੇਂ ਕਿ ਇੱਕ ਮਾਚਿਸ ਦੀ ਡੱਬੀ ਦੀ ਤੀਲੀ ਲੈ ਲੈਣੀ ਹੈ ਤੇ ਉਸ ਦੇ ਨਾਲ ਤੁਸੀਂ ਹਲਦੀ ਦੇ ਵਿੱਚੋਂ ਉਸ ਤੀਲੀ ਨੂੰ ਹਲਦੀ ਵਾਲੇ ਪੇਸਟ ਦੇ ਵਿੱਚੋਂ ਤੁਸੀਂ ਲਗਾ ਲਗਾ ਕੇ ਇਸ ਕਾਗਜ਼ ਦੇ ਉੱਪਰ ਤੁਸੀਂ ਇੱਕ ਮੰਤਰ ਲਿਖਣਾ ਹੈ। ਇਹ ਮੰਤਰ ਬਹੁਤ ਹੀ ਛੋਟਾ ਜਿਹਾ ਹੈ ਤੇ ਇਸ ਨੂੰ ਤੁਸੀਂ 8 ਵਾਰ ਲਿਖਣਾ ਹੈ। ਇਸ ਉਪਾਅ ਨੂੰ ਤੁਸੀਂ ਰਾਤ ਦੇ 8 ਵਜੇ ਹੀ ਕਰਨਾ ਹੈ ਤੇ ਇਹ ਉਪਾਅ ਜਿਹੜੇ ਬੱਚਿਆਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਹ ਬੱਚੇ ਖੁਦ ਤਾਂ ਕਰ ਹੀ ਸਕਦੇ ਨੇ। ਇਸ ਦੇ ਨਾਲ ਨਾਲ ਜੇਕਰ ਬੱਚੇ ਇਹ ਉਪਾਅ ਨਹੀਂ ਕਰ ਰਹੇ ਜਾਂ ਫਿਰ ਘਰ ਤੋਂ ਬਾਹਰ ਨੇ ਤੇ ਉਹਨਾਂ ਦੇ ਮਾਤਾ-ਪਿਤਾ ਵੀ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਕਾਮਨਾ ਕਰਦੇ ਹੋਏ ਇਹ ਉਪਾਅ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਜਿਹੜੇ ਆਪਣੀ ਮਰਜ਼ੀ ਦੇ ਮੁਤਾਬਕ ਲੜਕੇ ਲੜਕੀਆਂ ਆਪਣੀ ਮਨਪਸੰਦ ਦਾ ਰਿਸ਼ਤਾ ਕਰਨਾ ਚਾਹੁੰਦੇ ਆ ਤੇ ਉਹਨਾਂ ਦੇ ਲਈ ਇਹ ਉਪਾਅ ਬਹੁਤ ਹੀ ਜ਼ਿਆਦਾ ਅਚੂਕ ਏ। ਜੇਕਰ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਵਿਆਹ ਕਰਨਾ ਚਾਹੁੰਦੇ ਹੋ ਤੇ ਜਿਸ ਦੇ ਨਾਲ ਤੁਸੀਂ ਆਪਣਾ ਵਿਆਹ ਕਰਨਾ ਚਾਹੁੰਦੇ ਹੋ ਉਸ ਦੇ ਨਾਮ ਲੈ ਕੇ ਆਪਣੇ ਮਨ ਦੇ ਵਿੱਚ ਉਸ ਦਾ ਧਿਆਨ ਲਿਆ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੋਵੇਗਾ।
ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਉਪਾਅ ਕਰਦੇ ਹੋ ਤਾਂ ਤੁਹਾਡਾ ਰਿਸ਼ਤਾ ਉਸ ਹੀ ਵਿਅਕਤੀ ਦੇ ਨਾਲ ਹੋਵੇਗਾ ਜਿਸ ਦੇ ਨਾਲ ਤੁਸੀਂ ਕਰਨਾ ਚਾਹੁੰਦੇ ਹੋ। ਇਸ ਤੋਂ ਬਾਅਦ ਦੇ ਵਿੱਚ ਇਸ ਮੰਤਰ ਨੂੰ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਨੂੰ ਤੁਸੀਂ ਜੋ ਕਾਗਜ਼ ਲਿਆ ਉਸ ਦੇ ਉੱਪਰ ਤੁਸੀਂ ਖੁੱਲ੍ਹਾ ਆਸਾਨੀ ਦੇ ਨਾਲ 8 ਵਾਰ ਲਿਖ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਪਿੱਪਲ ਦਾ ਪੱਤਾ ਹੈ ਜਾਂ ਫਿਰ ਪਾਨ ਦਾ ਪੱਤਾ ਹੈ ਤੇ ਉਸ ਉੱਪਰ ਤੁਸੀਂ ਛੋਟਾ-ਛੋਟਾ ਕਰਕੇ ਲਿਖ ਸਕਦੇ ਹੋ, ਕਿਉਂਕਿ 8 ਵਾਰ ਲਿਖਣਾ ਹੋਵੇਗਾ। ਮੰਤਰ ਏ ਓਮ ਨਮੋ ਭਗਵਤੇ ਰੁਕਮਣੀ ਬਲਬਾਏ ਸਵਾਹਾ। ਇਸ ਮੰਤਰ ਨੂੰ ਤੁਸੀਂ 8 ਵਾਰ ਜੇਕਰ ਕਾਗਜ਼ ਤੇ ਲਿਖ ਰਹੇ ਹੋ ਉਸ ਤੇ ਲਿਖੋ, ਜੇਕਰ ਤੁਸੀਂ ਪਿੱਪਲ ਦੇ ਪੱਤੇ ਜਾਂ ਪਾਨ ਦੇ ਪੱਤੇ ਤੇ ਲਿਖ ਰਹੇ ਹੋ ਤਾਂ ਉਸ ਤੇ ਵੀ ਲਿਖ ਸਕਦੇ ਹੋ। ਜੇਕਰ ਤੁਸੀਂ ਆਪਣੇ ਪਤੀ ਪਤਨੀ ਦੇ ਰਿਸ਼ਤੇ ਨੂੰ ਲੈ ਕੇ ਅਗਰ ਤੁਹਾਡੇ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ, ਤੁਸੀਂ ਉਸ ਉਪਾਅ ਨੂੰ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਅਗਰ ਤੁਸੀਂ ਆਪਣੇ ਵਿਆਹ ਸ਼ਾਦੀ ਦੇ ਰਿਸ਼ਤੇ ਦੇ ਲਈ ਕੋਈ ਉਪਾਅ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸੇ ਤਰੀਕੇ ਦੇ ਨਾਲ ਹਲਦੀ ਦੇ ਪੇਸਟ ਦੇ ਨਾਲ 8 ਵਾਰ ਲਿਖਣ ਤੋਂ ਬਾਅਦ ਦੇ ਵਿੱਚ ਜਿਹੜੀ ਚਨਿਆਂ ਦੀ ਦਾਲ ਹੁੰਦੀ ਹੈ ਉਸ ਤੇ ਤੁਸੀਂ 8 ਦਾਣੇ ਲੈ ਲੈਣੇ ਨੇ। ਜੋ ਦਾਲ ਤੁਹਾਡੀ ਰਸੋਈ ਦੇ ਵਿੱਚ ਹੋਵੇਗੀ ਉਸ ਦਾਲ ਦੇ ਵਿੱਚੋਂ ਹੀ ਤੁਸੀਂ 8 ਦਾਣੇ ਲੈ ਲੈਣੇ ਨੇ। ਜਿਹੜੇ ਤੁਸੀਂ ਦਾਲ ਦੇ 8 ਦਾਣੇ ਲਏ ਹੋਣਗੇ, ਜਿਸ ਕਾਗਜ਼ ਦੇ ਉੱਪਰ ਤੁਸੀਂ 8 ਵਾਰ ਮੰਤਰ ਲਿਖਿਆ ਜਾਂ ਫਿਰ ਪਾਨ ਦੇ ਪੱਤੇ, ਪਿੱਪਲ ਦੇ ਪੱਤੇ ਦੇ ਉੱਪਰ ਲਿਖਿਆ, ਉੱਥੇ ਤੁਸੀਂ ਇਹ 8 ਦਾਲ ਦੇ ਦਾਣੇ ਨੇ ਜਿਹੜੇ ਰੱਖ ਦੇਣੇ ਨੇ। ਕਹਿਣ ਦਾ ਭਾਵ ਕਿ ਜੋ ਵੀ ਤੁਹਾਡੇ ਕੋਲ ਚੀਜ਼ ਜਿਸ ਦੇ ਉੱਪਰ ਤੁਸੀਂ ਇਹ ਮੰਤਰ ਲਿਖਿਆ ਉਸ ਦੇ ਉੱਪਰ ਹੀ ਤੁਸੀਂ 8 ਦਾਣੇ ਰੱਖ ਦੇਣੇ ਨੇ। ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਦੀਵਾ ਤਿਆਰ ਕਰਨਾ ਹੈ ਭਗਵਾਨ ਕ੍ਰਿਸ਼ਨ ਮਾਂ ਰਾਧਿਕਾ ਦੇ ਸਾਹਮਣੇ ਜਾਂ ਫਿਰ ਲੱਡੂ ਗੋਪਾਲ ਜੀ ਦੇ ਸਾਹਮਣੇ। ਇਹ ਇੱਕ ਦੀਵਾ ਤਿਆਰ ਕਰਕੇ ਦੀਵਾ ਉੱਥੇ ਤੁਸੀਂ ਜਗਾ ਦੇਣਾ ਤੇ ਜਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਉਹ ਹਰ ਇੱਕ ਚੀਜ਼ ਜੋ ਕਿ ਤੁਸੀਂ ਅਰਪਿਤ ਕਰਨਾ ਚਾਹੁੰਦੇ ਹੋ ਉਹ ਅਰਪਿਤ ਕਰ ਸਕਦੇ ਹੋ ਇਸ ਦੀਵੇ ਨੂੰ ਜਗਾਉਣ ਤੋਂ ਬਾਅਦ ਦੇ ਵਿੱਚ, ਜਿਵੇਂ ਕਿ ਘਿਓ, ਮਿਸ਼ਰੀ, ਤੁਲਸੀ ਦਾ ਪੱਤਾ। ਜਿਹੜਾ ਤੁਲਸੀ ਦਾ ਪੱਤਾ ਤੁਸੀਂ ਅਰਪਿਤ ਕਰਨਾ ਉਹ ਤੁਸੀਂ ਦਿਨ ਦੇ ਸਮੇਂ ਹੀ ਤੋੜ ਕੇ ਰੱਖਣਾ ਹੋਵੇਗਾ। ਇਸ ਤੋਂ ਇਲਾਵਾ ਫਲ, ਫੁੱਲ, ਮਠਿਆਈ ਜੋ ਵੀ ਕੁਝ ਤੁਸੀਂ ਰੱਖਣਾ ਚਾਹੁੰਦੇ ਹੋ, ਤੁਸੀਂ ਅਰਪਿਤ ਕਰਨਾ ਚਾਹੁੰਦੇ ਹੋ, ਉਹ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚੋਂ ਜਿਹੜੀਆਂ ਵੀ ਚੀਜ਼ਾਂ ਤੁਸੀਂ ਅਰਪਿਤ ਕਰਨਾ ਚਾਹੁੰਦੇ ਹੋ, ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜਾ ਤੁਸੀਂ ਮੰਤਰ ਇੱਕ ਕਾਗਜ਼ ਦੇ ਉੱਪਰ ਜਾਂ ਫਿਰ ਪੱਤੇ ਦੇ ਉੱਪਰ ਲਿਖਿਆ ਸੀ, ਉੱਥੇ ਬੈਠ ਕੇ ਹੀ ਆਪਣੇ ਘਰ ਦੇ ਵਿੱਚ ਜਿਹੜਾ ਮੰਦਰ ਪਾਠ ਪੂਜਾ ਵਾਲਾ ਸਥਾਨ, ਕਹਿਣ ਦਾ ਭਾਵ ਕਿ ਜਿੱਥੇ ਬੈਠ ਕੇ ਤੁਸੀਂ ਇਹ ਉਪਾਅ ਕਰ ਰਹੇ ਹੋ, ਉੱਥੇ ਬੈਠ ਕੇ ਹੀ ਤੁਸੀਂ ਇਸ ਮੰਤਰ ਦਾ 8 ਵਾਰ ਜਾਪ ਕਰ ਲੈਣਾ ਹੈ। ਜਦੋਂ ਤੁਸੀਂ ਉਸ ਮੰਤਰ ਨੂੰ ਕਾਗਜ਼ ਜਾਂ ਪੱਤੇ ਦੇ ਉੱਪਰ ਲਿਖੋਗੇ, ਉਸ ਸਮੇਂ ਤੁਸੀਂ ਯਾਦ ਵੀ ਕਰ ਸਕਦੇ ਹੋ ਜਾਂ ਫਿਰ ਦੇਖ ਕੇ ਵੀ ਤੁਸੀਂ ਬੋਲ ਸਕਦੇ ਹੋ।
ਇਸ ਮੰਤਰ ਨੂੰ ਬੋਲਦੇ ਹੋਏ ਤੁਸੀਂ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਆਪਣੀ ਪ੍ਰਾਰਥਨਾ ਕਰਨੀ ਹੈ ਕਿ ਜੋ ਵੀ ਸਾਡੇ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ ਉਹ ਦੂਰ ਹੋ ਜਾਣ, ਤੇ ਜੇਕਰ ਤੁਹਾਡਾ ਕਿਤੇ ਵੀ ਰਿਸ਼ਤੇ ਦੀ ਗੱਲਬਾਤ ਚੱਲ ਰਹੀ ਹੈ ਤੇ ਉੱਥੇ ਤੁਹਾਡਾ ਰਿਸ਼ਤਾ ਹੈ ਜਿਹੜਾ ਉਹ ਪੱਕਾ ਹੋ ਜਾਵੇ। ਤੇ ਜਿਹੜਾ ਕੋਈ ਆਪਣਾ ਮਨਚਾਹਾ ਰਿਸ਼ਤਾ ਚਾਹੁੰਦਾ ਹੈ ਉਹ ਆਪਣੇ ਉਸ ਰਿਸ਼ਤੇ ਦੇ ਲਈ ਪ੍ਰਾਰਥਨਾ ਕਰ ਸਕਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਰਿਸ਼ਤੇ ਦੇ ਬਾਰੇ ਕੋਈ ਗੱਲਬਾਤ ਚੱਲ ਨਹੀਂ ਰਹੀ, ਤੁਹਾਨੂੰ ਕੋਈ ਰਿਸ਼ਤਾ ਆ ਨਹੀਂ ਰਿਹਾ, ਤਾਂ ਉਹਨਾਂ ਲੋਕਾਂ ਨੇ ਇਸ ਤਰੀਕੇ ਦੇ ਨਾਲ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਕਰਨੀ ਹੈ ਕਿ ਉਹਨਾਂ ਨੂੰ ਰਿਸ਼ਤਾ ਤੁਰੰਤ ਆਵੇ ਤੇ ਮਨਪਸੰਦ ਰਿਸ਼ਤਾ ਜਿਸ ਤਰ੍ਹਾਂ ਦਾ ਉਹ ਚਾਹੁੰਦੇ ਆ ਉਸ ਤਰੀਕੇ ਦਾ ਰਿਸ਼ਤਾ ਆਵੇ, ਤਾਂ ਜੋ ਕਿ ਉਹ ਤੁਰੰਤ ਰਿਸ਼ਤਾ ਪੱਕਾ ਕਰ ਸਕਣ। ਕਿਉਂਕਿ ਜੇਕਰ ਤੁਹਾਡਾ ਮਨਪਸੰਦ ਦਾ ਰਿਸ਼ਤਾ ਪੱਕਾ ਨਹੀਂ ਹੋ ਰਿਹਾ ਤਾਂ ਤੁਹਾਡੇ ਘਰ ਦੇ ਵਿੱਚ ਜੇਕਰ ਰਿਸ਼ਤੇ ਆ ਵੀ ਰਹੇ ਆ ਤੇ ਉਹਨਾਂ ਦੇ ਆਉਣ ਦਾ ਵੀ ਸਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫਾਇਦਾ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਤੁਸੀਂ ਇਹ ਉਪਾਅ ਕਰਕੇ ਤੇ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਉੱਪਰ ਕਾਗਜ਼ ਦੇ ਤੁਸੀਂ ਲਿਖਿਆ ਹੋਇਆ ਸੀਗਾ ਮੰਤਰ ਜਾਂ ਪੱਤੇ ਦੇ ਉੱਪਰ, ਉਸ ਨੂੰ ਤੁਸੀਂ ਉੱਥੇ ਪਾਠ ਪੂਜਾ ਵਾਲੇ ਸਥਾਨ ਤੇ ਹੀ ਪਿਆ ਰਹਿਣ ਦੇਣਾ ਸਾਰੀ ਰਾਤ। ਤੇ ਅਗਲੇ ਦਿਨ ਦੀ ਸਵੇਰ ਤੁਸੀਂ ਉੱਠ ਕੇ ਨਹਾ ਧੋ ਕੇ ਤੁਸੀਂ ਜਿਹੜੇ ਕਿ ਚਨੇ ਦੀ ਦਾਲ ਸਮੇਤ ਇਸ ਪੂੜੀ ਨੂੰ ਜਿਹੜੇ ਦੇ ਉੱਪਰ ਤੁਸੀਂ ਮੰਤਰ ਲਿਖਿਆ ਸੀ ਉਸ ਨੂੰ ਤੁਸੀਂ ਉੱਥੋਂ ਚੁੱਕ ਲੈਣਾ ਹੈ। ਤੁਸੀਂ ਸਭ ਤੋਂ ਪਹਿਲਾਂ ਇਹ ਪ੍ਰਾਰਥਨਾ ਕਰਨੀ, ਅਗਰ ਤੁਸੀਂ ਪਿੱਪਲ ਦੇ ਪੱਤੇ ਦੇ ਉੱਪਰ ਇਹ ਮੰਤਰ ਲਿਖ ਕੇ ਚਨੇ ਦੀ ਦਾਲ ਰੱਖੀ ਸੀ ਤਾਂ ਤੁਸੀਂ ਕੀ ਕਰਨਾ, ਉਸੇ ਹੀ ਪਿੱਪਲ ਦੇ ਦਰਖਤ ਦੇ ਕੋਲ ਜਾਣਾ ਜਿੱਥੋਂ ਤੁਸੀਂ ਇਹ ਪੱਤਾ ਲੈ ਕੇ ਆਏ ਸੀ ਤੇ ਉਸ ਦਰਖਤ ਦੇ ਥੋੜੀ ਜਿਹੀ ਮਿੱਟੀ ਤੁਸੀਂ ਹਟਾ ਦੇਣੀ ਹੈ ਤੇ ਤੁਸੀਂ ਉਸ ਦਰਖਤ ਦੇ ਜੜ੍ਹਾਂ ਦੇ ਵਿੱਚ ਇਸ ਤੁਸੀਂ ਪੱਤੇ ਨੂੰ ਜਿਸ ਦੇ ਉੱਪਰ ਮੰਤਰ ਲਿਖਿਆ ਸੀ ਚਨਿਆਂ ਦੀ ਦਾਲ ਦੇ ਸਮੇਤ ਉੱਥੇ ਤੁਸੀਂ ਦਬਾ ਕੇ ਆ ਜਾਣਾ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਤੁਸੀਂ ਸ਼ਨੀਵਾਰ ਦੇ ਦਿਨ ਇਹ ਉਪਾਅ ਕਰੋਗੇ ਤੇ ਐਤਵਾਰ ਦੇ ਦਿਨ ਤੁਸੀਂ ਪਿੱਪਲ ਦੇ ਦਰਖਤ ਤੋਂ ਥੋੜਾ ਦੂਰੀ ਤੇ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ, ਮਿੱਟੀ ਥੋੜੀ ਜਿਹੀ ਪੁੱਟ ਕੇ ਉੱਥੇ ਦਬਾ ਕੇ ਆ ਸਕਦੇ ਹੋ। ਤੇ ਇਸ ਤੋਂ ਇਲਾਵਾ ਕੇਲੇ ਦੇ ਦਰਖਤ ਦੇ ਨੀਚੇ ਤੁਸੀਂ ਥੋੜੀ ਜਿਹੀ ਮਿੱਟੀ ਪੱਟ ਕੇ ਉੱਥੇ ਵੀ ਇਸ ਨੂੰ ਦਬਾ ਕੇ ਆ ਸਕਦੇ ਹੋ, ਜਿਵੇਂ ਕਿ ਪਿੱਪਲ ਦਾ ਪੱਤਾ ਹੋਵੇ ਚਾਹੇ ਪਾਨ ਦਾ, ਇਸੇ ਤਰੀਕੇ ਦੇ ਨਾਲ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਅਗਰ ਤੁਹਾਡੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਹੈਗਾ ਏ ਤੇ ਇਸੇ ਤਰੀਕੇ ਦੇ ਨਾਲ ਜਿਵੇਂ ਕਿ ਤੁਲਸੀ ਦਾ ਪੌਦਾ ਉਸ ਦੇ ਵੀ ਤੁਸੀਂ ਐਤਵਾਰ ਦੇ ਦਿਨ ਨਾ ਤਾਂ ਤੁਸੀਂ ਜਲ ਦੇ ਸਕਦੇ ਹੋ ਤੇ ਨਾ ਹੱਥ ਲਗਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ ਤੁਲਸੀ ਦੀ ਜਿਹੜੀ ਜੜ ਜਾਂ ਮਿੱਟੀ ਉਸ ਦੇ ਵਿੱਚ ਵੀ ਤੁਸੀਂ ਭੁੱਲ ਕੇ ਇਸ ਚੀਜ਼ ਨੂੰ ਨਹੀਂ ਦਬਾਉਣਾ।
ਜੇਕਰ ਤੁਸੀਂ ਤੁਲਸੀ ਦੇ ਪੌਦੇ ਤੇ ਇਹ ਉਪਾਅ ਕਰਨਾ ਚਾਹੁੰਦੇ ਹੋ ਤਾਂ ਥੋੜੀ ਦੂਰੀ ਤੇ ਤੁਸੀਂ ਮਿੱਟੀ ਹਟਾ ਕੇ ਇਸ ਚੀਜ਼ ਨੂੰ ਦਬਾ ਸਕਦੇ ਹੋ। ਭਾਵੇਂ ਤੇ ਤੁਸੀਂ ਕਾਗਜ਼ ਦੇ ਉੱਪਰ ਇਹ ਸਭ ਲਿਖਿਆ ਸੀ, ਚਾਹੇ ਪਾਨ ਦੇ ਪੱਤੇ ਦੇ ਉੱਪਰ ਤੇ ਜਾਂ ਫਿਰ ਪਿੱਪਲ ਦੇ ਪੱਤੇ ਦੇ ਉੱਪਰ, ਇਹਨੂੰ ਤੁਸੀਂ ਦਬਾ ਦੇਣਾ ਤੇ ਆਪਣੀ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ ਤੁਸੀਂ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਨੀ। ਇਹ ਇੱਕ ਛੋਟਾ ਜਿਹਾ ਉਪਾਅ ਹੈ। ਜੇਕਰ ਇਸ ਉਪਾਅ ਨੂੰ ਜਨਮ ਅਸ਼ਟਮੀ ਦੇ ਦਿਨ ਕਰੋਗੇ ਤੇ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆਈਆਂ ਰੁਕਾਵਟਾਂ ਦੂਰ ਹੋਣਗੀਆਂ ਤੇ ਬੱਚਿਆਂ ਦੇ ਵਿਆਹ ਦਾ ਤੁਰੰਤ ਯੋਗ ਬਣ ਜਾਵੇਗਾ ਤੇ ਤੁਹਾਡਾ ਬੱਚਿਆਂ ਦੇ ਵਿਆਹ ਦੇ ਲਈ ਉਹੀ ਰਿਸ਼ਤਾ ਹੋਵੇਗਾ ਜਿਹੜਾ ਤੁਸੀਂ ਚਾਹੁੰਦੇ ਹੋ ਜਾਂ ਜਿਸ ਤਰੀਕੇ ਦਾ ਤੁਸੀਂ ਰਿਸ਼ਤਾ ਚਾਹੁੰਦੇ ਹੋ। ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ, ਕਿਉਂਕਿ ਇਹ ਉਪਾਅ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਕਾਫੀ ਫਾਇਦਾ ਹੋਇਆ। ਇਹ ਬਹੁਤ ਹੀ ਵਧੀਆ ਤੇ ਸਰਲ ਸਿੰਪਲ ਜਿਹਾ ਉਪਾਅ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।